ਕ੍ਰਿਸ਼ਨ ਮੋਮੋ ਦੀ ਰੇਹੜੀ ਤੇ ਖੜਾ ਸੀਗਾ, ਕਹਿੰਦਾ ਕੋਈ ਪਿੱਛੋਂ ਦੀ ਆਇਆ, ਉਹਨੂੰ ਖਿੱਚ ਕੇ ਲੈ ਗਿਆ। ਗਲੀ 'ਚ ਨੀਚੇ ਬਿਠਾ ਲਿਆ, ਉਹਦੇ ਗਰਦਨ ਤੇ ਛੁਰਾ ਰੱਖਿਆ, ਚੈਨ ਲਵਾ ਲਈ ਉਹਦੇ ਕੋਲੋਂ, ਫੋਨ ਖੋਹ ਲਿਆ।
ਅੱਛਾ ਜੀ।
ਹੁਣ ਕੋਈ ਸਮਝ ਨਹੀਂ ਆ ਰਿਹਾ ਕਿ ਕੋਈ ਵਿੱਚ ਕਿਸੇ ਦੀ ਪਲੈਨਿੰਗ ਸੀਗੀ, ਕੰਮ ਤਾਂ ਪਲੈਨਿੰਗ ਨਾਲ ਹੀ ਹੋਇਆ।
ਜੀ ਜੀ ਜੀ।
ਜਦੋਂ ਆਪਾਂ ਉਹਦੇ ਤੇ ਉਹ ਲਗਾਈ ਆ, ਟਰੇਸਿੰਗ ਲਗਾਇਆ ਤਾਂ ਫੋਨ ਦੁਬਾਰਾ ਆ ਗਿਆ, ਉਹਦੀ ਸ਼ੋਪ ਤੇ ਭੇਜਤਾ ਸਾਡੇ ਕੋਲ ਫਟਾ, ਡਰ ਗਏ ਉਹ ਕਿ ਫੋਨ ਲੱਭ ਗਿਆ, ਫੋਨ ਲੱਭ ਗਿਆ।
ਅੱਛਾ, ਫੋਨ ਵੀ ਭੇਜਤਾ।
ਚੈਨ ਲੱਭ ਗਈ ਯਾਰ ਕਹਿੰਦੇ। ਤੇ ਉਹਦਾ ਪੈਂਡਲ ਜਿਹੜਾ ਸੀਗਾ ਲੋਕਟ, ਉਹ ਨਹੀਂ ਲੱਭਾ, ਉਹ ਲੈ ਗਏ ਆ ਸ਼ਾਇਦ। ਹੁਣ ਸਾਰਾ ਬਾਕੀ ਆਪਾਂ ਪੁਲਿਸ ਨੂੰ ਸ਼ਿਕਾਇਤ ਦੇਤੀ ਆ ਕੰਪਲੀਟ, ਬਾਕੀ ਜੋ ਕਾਰਵਾਈ ਹੋਊਗੀ ਪੁਲਿਸ ਕਰਦੀ ਆ।
ਬੰਦੇ ਕੌਣ ਸੀਗੇ ਸਰ ਕੋਈ?
ਬੰਦੇ ਹਜੇ ਪਤਾ ਨਹੀਂ ਜੀ ਲੱਗਾ, ਬੇਟਾ ਘਬਰਾਇਆ, ਕਹਿੰਦਾ ਉਹਨੇ ਬੰਨਿਆ ਹੋਇਆ ਸੀ ਸਾਰਾ ਆਪਣਾ ਫੇਸ।
ਅੱਛਾ, ਕਿਹੜੀ ਜਗ੍ਹਾ ਵਾਰਦਾਤ ਹੋਈ ਜੀ ਇਹ?
ਆਹ ਨਾਲ ਹੀ ਆ ਗਲੀ ਦੇ ਵਿੱਚ ਹੋਈ ਆ ਜੀ।
ਗਲੀ ਵਿੱਚ।
ਸੋਢਲ ਜਿਹੜਾ ਤੁਹਾਡਾ।
ਕਿੰਨੇ ਕੁ ਬੰਦੇ ਸੀ ਬਾਈ?
ਕੱਲਾ ਸੀਗਾ ਜੀ ਇੱਕ, ਕਹਿੰਦਾ ਮੈਨੂੰ ਲੈ ਗਿਆ ਕੋਈ ਇੱਕ ਬੰਦਾ, ਕਹਿੰਦਾ ਪਿੱਛੇ ਖੜਾ ਸੀ, ਉਹਨੇ ਆਵਾਜ਼ ਉਹਨੂੰ ਮਾਰੀ, ਫਟਾਫਟ ਆ ਜਾ। ਬੇਟਾ ਛੋਟਾ 13 ਸਾਲ ਦਾ ਹਜੇ ਹੈਗਾ, ਘਬਰਾਇਆ ਪਿਆ ਬੱਚਾ।
ਅੱਗੇ ਵੀ ਉਹਦਾ
ਬੱਚਾ ਛੋਟਾ ਸੀਗਾ।
ਹਾਂਜੀ।
ਤੇ ਰਹਿੰਦੇ ਤੁਸੀਂ ਇੱਥੇ ਹੀ ਹੋ ਜੀ?
ਮੈਂ ਅਮਨ ਨਗਰ ਰਹਿੰਦਾ ਜੀ, ਅਮਨ ਨਗਰ।
ਅਮਨ ਦੇ ਸਮਾਨ ਸਮੂਨ ਲੈਣ ਆਇਆ ਸੀ ਇੱਥੇ?
ਮੋਮੋਸ ਖਾ ਰਿਹਾ ਜੀ, ਟਿਊਸ਼ਨ ਪੜਨ ਜਾਂਦਾ ਇੱਥੇ।
Okay okay okay.
ਹਾਂਜੀ।
ਤੇ ਕਿੰਨੇ ਵਜੇ ਦਾ ਵਾਕਿਆ ਹੈਗਾ?
ਘੰਟਾ ਕੁ ਪਹਿਲਾਂ, ਡੇਢ ਕੁ ਘੰਟਾ ਹੋ ਗਿਆ ਜੀ।
ਡੇਢ ਘੰਟਾ ਹੋ ਗਿਆ। ਤਾਂ ਸਰ, ਇਹ ਪੈਦਲ ਸੀ, ਸਾਈਕਲ ਤੇ ਸੀ, ਕਿੱਦਾਂ ਸੀ?
ਐਕਟਿਵਾ ਤੇ ਆਂਦਾ ਜੀ।
ਐਕਟਿਵਾ ਤੇ ਆਂਦਾ।
ਅਪ ਡਾਊਨ ਡੇਲੀ ਕਰਦਾ ਸੀ?
ਹਾਂਜੀ, ਡੇਲੀ।
ਕਿੰਨੇ ਵਜੇ ਇਸ ਵੇਲੇ? ਇਹਦਾ ਮਤਲਬ ਬੰਦੇ ਜਿਹੜੇ ਉਹਦੇ ਮਗਰ ਕਰ ਰਹੇ ਸੀ, ਰੈਕੀ ਕਰ ਰਹੇ ਸੀ, ਪਤਾ ਲੱਗਿਆ?
ਪਹਿਲਾਂ ਹੀ ਹਾਂਜੀ ਰੈਕੀ ਹੋ ਰਹੀ ਸੀਗੀ, ਪਤਾ ਨਹੀਂ ਕੀ ਚੱਕਰ ਹੋਇਆ ਜੀ। ਆਪਾਂ ਤਾਂ ਯਾਰ ਦੋਸਤ ਬੈਠੇ ਸੀ, ਮੇਰੇ ਯਾਰ ਦੋਸਤ ਸਾਰੇ ਸੱਜਣ ਬੈਠੇ ਸੀ, ਅਸੀਂ ਸਾਰੇ ਫਿਰ ਉੱਥੋਂ ਆਏ ਆ ਜਦੋਂ ਪਤਾ ਲੱਗਾ, ਤੇ ਹੁਣ ਦੇਖਦੇ ਆ, ਪਤਾ ਕਰਦੇ ਪਏ ਆ ਕੌਣ ਆ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਬੱਬੂ ਵਰਮਾ ਜੀ।
ਪੁਰਾਣੀ ਕੋਈ ਰੰਜਿਸ਼ ਵਗੈਰਾ ਕੋਈ?
ਕੋਈ ਰੰਜਿਸ਼ ਨਹੀਂ, ਬੱਚੇ ਦੀ ਕੀ ਰੰਜਿਸ਼ ਹੋਣੀ?
ਨਹੀਂ, ਤੁਹਾਡੀ ਹੋਵੇ ਕਿਤੇ।
ਮੇਰੀ ਕਿਸੇ ਨਾਲ ਹੈ ਹੀ ਨਹੀਂ ਸ਼ਹਿਰ 'ਚ ਕੋਈ ਰੰਜਿਸ਼ ਨਹੀਂ।
ਤਾਂ ਸਰ, ਕੀ ਲੱਗਦਾ, ਲੁੱਟਮਾਰ ਦੇ ਇਰਾਦੇ ਨਾਲ ਕੀਤਾ ਹੋਇਆ ਜਾਂ ਵੈਸੇ ਕਿਸੇ ਨੇ ਦੁਸ਼ਮਣੀ?
ਪਤਾ ਨਹੀਂ ਹੁਣ ਖੋਹਬਾਜੀ ਨਾ ਹੋਇਆ ਜਾਂ ਕਿਸੇ ਨੇ ਅੱਖ ਰੱਖੀ ਸੀ ਬੱਚਾ ਦੇਖ ਕੇ ਜਾਂ ਜੋ ਵੀ ਹੋਇਆ।
ਤਾਂ ਬੱਚਾ ਤੁਹਾਡਾ ਸੇਫ ਹੈਗਾ ਵਾ?
ਸੇਫ ਆ ਜੀ, ਘਬਰਾਇਆ ਹੋਇਆ ਥੋੜਾ।
ਜੀ।
ਕੋਈ ਬੱਚੇ ਦੇ ਸੱਟ ਚੋਟ ਤਾਂ ਨਹੀਂ?
ਸੱਟ ਚੋਟ ਨਹੀਂ, ਮੁੱਕੇ ਮਾਰੇ ਕਹਿੰਦਾ ਗਰਦਨ ਦੇ ਪਿੱਛੇ ਥੋੜਾ, ਉੱਦਾਂ ਕੋਈ ਗੁੱਝੀ ਸੱਟ ਮਾੜੀ ਮੋਟੀ ਲੱਗੀ ਆ।
ਹੁਣ ਕੀ ਕਹਿ ਸਕਦੇ ਹਾਂ, ਹੈਂ?
ਜੀ।
ਤੇ ਇਦਾਂ ਹੀ ਮਾਹੌਲ ਤੇ ਵੈਸੇ ਖਰਾਬ ਹੀ ਹੈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਤੇ ਹੁਣ ਰੇਹੜੀ ਲਾਉਣਾ ਫਰੂਟ ਦੀ।
ਜੀ, ਔਰ ਜੇ ਗੱਲ ਕੀਤੀ ਜਾਵੇ, ਆਏ ਦਿਨ ਰੋਜ਼ ਵਾਰਦਾਤਾਂ ਹੋ ਰਹੀਆਂ, ਤੁਸੀਂ ਸੁਣਿਆ ਹੋਣਾ ਸੋਢਲ ਚੌਂਕ 'ਚ ਵੀ ਵਾਰਦਾਤ ਹੋਈ ਹੈਗੀ ਆ, ਔਰ ਜਿਹੜਾ ਪੀੜਿਤ ਸੀ ਉਹਨੇ ਜਿਹੜੇ ਲੁਟੇਰੇ ਦੀ ਦਾਤ ਖੋ ਕੇ ਉੱਤੇ ਹਮਲਾ ਕੀਤਾ, ਦੋ ਬੰਦੇ ਹੋਰ ਆ ਗਏ ਬੈਕਅਪ ਵਾਸਤੇ, ਪਤਾ ਤੁਹਾਨੂੰ?
ਨਾ, ਮੈਨੂੰ
ਰੋਜ਼ਾਨਾ ਵਾਰਦਾਤਾਂ ਹੋ ਰਹੀ ਹੈ, ਇਹ ਸਾਰਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਜੋ ਵੀ ਹੈ ਇੱਥੇ, ਦੇਖਣਾ, ਦੇਖਭਾਲ ਕਰਨੀ ਚਾਹੀਦੀ ਕਿ ਜਿੱਦਾਂ ਮਰਜ਼ੀ ਹੈ ਕਿ ਇੰਨਾ ਇੱਥੇ ਸਭ ਕੁਝ ਹੋ ਗਿਆ।
ਔਰ ਜੇ ਗੱਲ ਕਰੀਏ ਸੋਲੂਸ਼ਨ ਦੀ, ਸੋਲੂਸ਼ਨ ਕਿਵੇਂ ਪਾਇਆ ਜਾ ਸਕਦਾ, ਠੱਲ ਕਿਵੇਂ ਪਾਈ ਜਾ ਸਕਦੀ ਹੈ?
ਪਾਇਆ ਜਾ ਸਕਦਾ ਕਿ ਸਾਰੀ ਇਹਨਾਂ ਨੂੰ ਚੈੱਕ ਕਰਨਾ ਚਾਹੀਦਾ, ਘੁੰਮਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕਿ ਕੀ ਕੁਛ ਹੁੰਦਾ, ਕੀ ਕੀ ਨਹੀਂ। ਐਡੇ ਹੁਣ ਐਡਾ ਦਾ ਦੀ ਵਾਰਦਾਤ ਹੋ ਜੇ ਤੇ ਕੀ ਕਰ ਸਕਦਾ ਬੰਦਾ?
ਕੀ ਦੱਸੇ ਸਭ?
ਪੁਲਿਸ ਨੂੰ ਇੱਥੇ ਨੱਥ ਪਾਉਣੀ ਚਾਹੀਦੀ ਹੈ ਜੀ, ਇਹੀ ਕਹਿਣਾ ਚਾਹੁੰਦਾ ਮੈਂ ਜੀ। ਨਸ਼ਾ ਬੰਦ ਹੋਵੇ ਇੱਥੇ ਤੇ ਪੁਲਿਸ ਬਾਕੀ ਕਾਰਵਾਈ ਕਰੂਗੀ, ਠੀਕ ਹੈ, ਨਹੀਂ ਤੇ ਕੋਈ ਇੱਥੇ ਸ਼ਹਿਰ 'ਚ ਬੰਦਾ ਕੋਈ ਸੇਫ ਨਹੀਂ ਹੈਗਾ ਬਿਲਕੁਲ ਵੀ। ਬਸ ਇੰਨਾ ਹੀ ਕਹਿਣਾ ਚਾਹੁੰਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।